ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਮੇਰੇ channel Punjabi suit cutting stitching ਤੇ। ਤੇ ਮੇਰੀਆਂ ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਇਹ ਸ਼ੁਰੂ ਕਰਦੇ ਹਾਂ। ਹਾਂਜੀ, ਆਪਾਂ ਵੀਡੀਓ ਕਰਾਂਗੇ ਸ਼ੁਰੂ ਤੇ ਆਪਣੇ ਬਾਹਾਂ ਲਾਉਣੀਆਂ ਕੁੜਤੀ ਤੇ। ਬਾਹਾਂ ਕੁੜਤੀ ਤੇ ਕਿਸ ਤਰ੍ਹਾਂ ਅਟੈਚ ਕਰਨੀਆਂ ਨੇ, ਉਹ ਦੱਸਾਂਗੇ ਤੁਹਾਨੂੰ। ਹਾਂਜੀ, ਇਹ ਆਪਣੀ ਕੁੜਤੀ ਸਟਿਚ ਕਰੀ ਹੋਈ ਹੈ, ਇਹਦੀ ਵੀਡੀਓ ਪਹਿਲਾਂ ਆਪਾਂ ਅਪਲੋਡ ਕਰ ਚੁੱਕੇ ਹਾਂ। ਤੇ ਹੁਣ ਇਹਦੇ ਬਾਜ਼ੂਆਂ ਨੂੰ ਆਪਾਂ ਸਲੀਵ ਅਟੈਚ ਕਰਨੀ ਆ। ਦੇਖੋ, ਇਸ ਤਰ੍ਹਾਂ ਆਪਾਂ ਪਹਿਲਾਂ ਨਾ ਸਿੱਧਾ ਕਰ ਲੈਣਾ ਇਹਨਾਂ ਨੂੰ, ਕੁੜਤੀ ਨੂੰ ਸਿੱਧਾ ਕਰ ਲਿਆ। ਸਿੱਧਾ ਕਰਕੇ ਜਿਹੜੇ ਬਾਂਹ ਹੈਗੀ, ਆਪਾਂ ਜਿਹੜੀ ਬਾਂਹ ਲਾਉਣੀ ਹੈਗੀ ਉਸ ਨੂੰ ਵੀ ਸਿੱਧਾ ਕਰ ਲੈਣਾ। ਉਹ ਦੇਖਣਾ ਹੁੰਦਾ ਆਪਾਂ ਨੇ ਵੀ ਕਾਟ ਹੈ ਜਿਹੜੀ, ਦੇਖੋ ਬਾਂਹ ਦੀ ਕਾਟ ਹੈ ਤੇ ਮੂਹਰੇ ਪਾਸੇ ਆਪਣੇ ਕੁੜਤੀ ਦੇ ਕਾਟ ਪਾਈ ਹੁੰਦੀ ਹੈ, ਹਨਾ। ਇਸ ਤਰ੍ਹਾਂ ਇਹ ਵਾਲੀ ਕਾਟ ਹੈ ਜਿਹੜੀ, ਇਹ ਇਧਰਲੀ ਸਾਈਡ ਆਊਗੀ। ਆਹ ਕਾਟ ਪਿੱਛੇ ਵਾਲਾ ਪੱਲੇ 'ਚ ਕਾਟ ਨਹੀਂ ਹੁੰਦੀ, ਅਗਲੇ ਪੱਲੇ 'ਚ ਬਾਂਹ ਦੇ ਕਾਟ, ਅਗਲੇ 'ਚ ਹੀ ਆਪਣੇ ਕੁੜਤੀ ਦੇ ਕਾਟ ਹੁੰਦੀ ਹੈ। ਤੇ ਇਸ ਨੂੰ ਪਾਉਣਾ ਆਪਾਂ ਇਧਰਲੀ ਸਾਈਡ ਲਾਉਣਾ ਕੁੜਤੀ। ਇਸ ਤਰ੍ਹਾਂ ਅੰਦਰ ਹੱਥ ਪਾ ਕੇ ਕੁੜਤੀ ਦੇ ਇਹਨੂੰ ਇਹਦੇ ਨਾਲ ਐਂ ਚੱਕ ਲੈਣਾ। ਜਿਹੜੀ ਇਹ ਸਿਲਾਈ ਹੈ, ਬਾਂਹ ਦੀ ਸਿਲਾਈ ਹੈ ਤੇ ਆਪਣੀ ਇਹ ਕੁੜਤੀ ਦੀ ਸਿਲਾਈ ਹੈ। ਦੇਖੋ, ਕੁੜਤੀ ਦੀ ਸਿਲਾਈ ਲਾਉਣ ਤੋਂ ਪਹਿਲਾਂ ਇਹ ਵਾਲੀ ਜਿਹੜੀ ਚੀਜ਼ ਹੈ, ਤੁਹਾਨੂੰ ਦੱਸਦੇ ਹਾਂ। ਇੰਨਾ ਕੱਪੜਾ ਵਧਿਆ ਹੋਇਆ, ਇਹਨੂੰ ਆਪਾਂ ਕਟਿੰਗ ਕਰ ਦੇਣਾ। ਇਹਨੂੰ ਆਪਾਂ ਬਸ ਥੋੜਾ ਜਿਹਾ ਕਟਿੰਗ ਕਰਨਾ ਹੈਗਾ, ਜਿੱਥੋਂ ਤੱਕ ਆਪਣਾ, ਦੇਖੋ ਇਸ ਤਰ੍ਹਾਂ। ਇਹ ਹੁਣ ਆਪਾਂ ਐ ਨਹੀਂ ਹੈਗਾ ਵੀ ਇੰਨਾ ਕੱਪੜਾ ਐਂ ਹੀ ਲਾ ਦੇਣਾ, ਲਾਉਣਾ ਨਹੀਂ ਹੈਗਾ ਇਹ। ਬਸ ਇੱਥੋਂ ਥੋੜਾ ਜਿਹਾ ਐਂ ਤਿਰਛਾ ਜਿਹਾ ਇੱਥੋਂ ਦਾ ਬਸ ਐਂ ਹੀ ਮਿਲਾ ਦੇਣਾ ਇਹਦੇ ਨਾਲ, ਕਿਉਂਕਿ ਜੇ ਆਪਾਂ ਇਸ ਤੋਂ ਜ਼ਿਆਦਾ ਇਧਰੋਂ ਕਟਿੰਗ ਕਰਾਂਗੇ ਤਾਂ ਆਪਣੇ ਪਿਛਲੇ ਪਾਸੇ ਖਿੱਚ ਪੈਣ ਲੱਗ ਜਾਣੀ ਆ ਮੋਢੇ 'ਚ। ਦੇਖੋ, ਇਸ ਤਰ੍ਹਾਂ ਇਹ ਵਾਲੀ ਬਾਜ਼ੂ ਇੱਧਰ ਲੱਗੂਗੀ। ਦੇਖੋ, ਹਾਂ, ਇਸ ਤਰ੍ਹਾਂ ਇੱਧਰ ਕਾਟ ਹੈ ਤੇ ਮੂਹਰੇ ਵੀ ਕਾਟ ਹੈ, ਬਾਂਹ ਦੇ ਵੀ ਅਗਲੇ ਪਾਸੇ ਕਾਟ ਹੈ। ਇਹਨੂੰ ਇੱਥੋਂ ਹੱਥ ਪਾ ਕੇ ਐਂ ਚੱਕ ਲੈਣਾ ਬਾਜ਼ੂ ਨੂੰ ਤੇ ਇਸ ਤਰ੍ਹਾਂ ਕੁੜਤੀ ਦੀ ਜਿਹੜੀ ਆਪਣੀ ਫਿਟਿੰਗ ਵਾਲੀ ਸਿਲਾਈ ਹੈ, ਇਹ ਦੋਨਾਂ ਨੂੰ ਇਕੱਠਾ ਕਰ ਦੇਣਾ। ਇਹ ਇਸ ਤਰ੍ਹਾਂ ਇੱਕ ਦੂਜੇ ਦੇ ਸੈਂਟਰ 'ਚ ਰੱਖ ਕੇ, ਸੈਂਟਰ 'ਚ ਦੋਨੇ ਸਿਉਣਾ ਆਉਣੀਆਂ ਚਾਹੀਦੀਆਂ ਨੇ, ਅੱਗੇ ਪਿੱਛੇ ਨਹੀਂ ਹੋਣੀਆਂ ਚਾਹੀਦੀਆਂ। ਹੁਣ ਆਪਾਂ ਰੱਖ ਲੈਣਾ ਮਸ਼ੀਨ ਦੇ ਨੀਚੇ ਇਸ ਕੱਪੜੇ ਨੂੰ। ਜਿਹੜਾ ਆਪਣਾ ਸੈਂਟਰ ਉਹ ਠੀਕ ਹੋਣਾ ਚਾਹੀਦਾ। ਇਸ ਤਰ੍ਹਾਂ ਚੈੱਕ ਕਰਨਾ ਆਪਾਂ ਨੇ ਵੀ ਦੋਏ ਸੀਨਾ ਇੱਕ ਜਗ੍ਹਾ ਤੇ ਹੋਣੀਆਂ ਚਾਹੀਦੀਆਂ। ਇਹ ਪਿਛਲੇ ਵਾਲਾ, ਪਿਛਲਾ ਜਿਹੜਾ ਨੀਚੇ ਵਾਲਾ ਕੱਪੜਾ, ਉਹ ਇਧਰਲੀ ਸਾਈਡ ਕੱਢ ਦੇਣਾ, ਜਿਹੜਾ ਇਧਰ ਆਪਾਂ ਉੱਪਰ ਸਿਉਣ ਲਾਉਣੀ ਹੈਗੀ ਉਹ ਕੱਪੜਾ ਇੱਕ ਪਾਸੇ ਕੱਢ ਦੇਣਾ। ਮਤਲਬ ਇੱਕ ਕੱਪੜਾ ਉਧਰਲੀ ਸਾਈਡ, ਇੱਕ ਉਧਰਲੀ ਸਾਈਡ। ਦੇਖੋ ਐ ਜੇ ਆਪਾਂ ਦੋਵੇਂ ਐਂ ਕਰ ਦਾਂਗੇ ਤਾਂ ਇੱਥੇ ਥੋੜਾ ਜਿਹਾ ਮੋਟਾ ਹੋ ਜਾਊਗਾ।
ਚਾਰ ਤਹਿਾਂ ਹੋ ਜਾਣਗੀਆਂ ਇਹਦੀਆਂ ਤੇ ਜ਼ਿਆਦਾ ਮੋਟਾ ਜਿਹਾ ਹੋ ਜਾਂਦਾ ਹੈ ਜਗ੍ਹਾ ਇੱਥੋਂ। ਤੇ ਕਿ ਹੁਣ ਆਪਾਂ ਰੱਖ ਲਈ ਸਿਲਾਈ ਕਰਨ ਨੂੰ। ਉਧਰ ਨਾ ਕੱਪੜਾ ਥੋੜ੍ਹਾ ਜਿਹਾ ਮੂਹਰੇ ਆ ਜਾਂਦਾ ਨਾ, ਫਿਰ ਦਿਖਦਾ ਨਹੀਂ ਹੈਗਾ। ਹਾਂ ਦੇਖੋ, ਇਸ ਤਰ੍ਹਾਂ ਜਦੋਂ ਸਿਲਾਈ ਕਰਨੀ ਹੈ, ਸੂਈ ਅੰਦਰ ਕੱਪੜੇ 'ਚ ਕੱਢ ਕੇ ਜਿਹੜਾ ਉੱਪਰਲਾ ਕੱਪੜਾ ਇਹਨੂੰ ਇਸ ਤਰ੍ਹਾਂ ਟ੍ਰਾਇੰਗਲ ਸ਼ੇਪ ਇੱਕ ਵਾਰੀ ਫੋਲਡ ਕਰ ਦੇਣਾ ਇਸ ਤਰ੍ਹਾਂ। ਤੇ ਅੱਧੇ ਇੰਚ ਦਾ ਆਪਾਂ ਮਾਰਜਨ ਛੱਡਣਾ ਇੱਧਰਲੀ ਸਾਈਡ ਸਿਲਾਈ ਕਰਨ ਤੋਂ ਪਹਿਲਾਂ। ਥੋੜ੍ਹਾ ਜਿਹਾ ਆਪਾਂ ਕੱਪੜਾ ਵੱਧ ਛੱਡ ਲਾਂਗੇ, ਇਹਦੇ ਨਾਲ ਕੋਈ ਆਪਾਂ ਨੂੰ ਆਪਣਾ ਕੱਪੜਾ ਨਹੀਂ ਘਟਦਾ, ਕਿਉਂਕਿ ਅੱਧਾ ਅੱਧਾ ਇੰਚ ਤਾਂ ਆਪਾਂ ਵੈਸੇ ਛੱਡਦੇ ਹੀ ਹੁੰਦੇ ਹੈਗੇ। ਤੇ ਇਸ ਤਰ੍ਹਾਂ ਇੱਧਰੋਂ ਆਪਾਂ ਇਹ ਜਿਹੜਾ ਟੱਕ ਹੁੰਦਾ ਨਾ ਲਾਇਆ ਹੋਇਆ ਬਾਂਹ ਤੇ, ਤੇ ਆਹ ਵਾਲੀ ਜਿਹੜੀ ਆਪਣੀ ਸੀਨ ਹੈ ਮੋਢੇ ਦੀ, ਇਹ ਬਰਾਬਰ ਰੱਖ ਕੇ ਇਸ ਤਰ੍ਹਾਂ ਕਰਨਾ। ਦੇਖੋ, ਕੋਈ ਆਪਾਂ ਨੂੰ ਕੱਪੜਾ ਕੋਈ ਖਿੱਚਣ ਦੀ ਜ਼ਰੂਰਤ ਨਹੀਂ ਪਈ, ਬਿਲਕੁਲ ਸਹੀ ਆ ਰਿਹਾ ਹੈਗਾ। ਤੇ ਇੱਕ ਹੋਰ ਹੈ ਜਿਹੜੀ ਆਪਣੀ ਇਹ ਚੀਜ਼ ਹੈਗੀ, ਇਹ ਜਦੋਂ ਆਪਾਂ ਤਰਪਾਈ ਕਰਾਂਗੇ ਇਸ ਤਰ੍ਹਾਂ ਐਂ ਆ ਜਾਣੀ ਹੈ ਇੱਧਰਲੀ ਸਾਈਡ। ਇਹ ਫਿਰ ਆਪਾਂ ਇਸ ਤਰ੍ਹਾਂ ਨੀਚੇ ਹੀ ਮੋੜਨੀ ਹੈ, ਇੱਧਰ ਨਹੀਂ ਮੋੜਨੀ, ਇਸ ਤਰ੍ਹਾਂ ਦੇਖ ਕੇ ਮੋੜਨੀ ਹੈ। ਜਿਹੜੇ ਪਾਸੇ ਮੁੜੂਗੀ, ਇੱਥੋਂ ਜਿਹੜੇ ਪਾਸੇ ਮੁੜੂਗੀ ਉਹੀ ਪਾਸਾ ਇੱਧਰੋਂ ਮੋੜਨਾ। ਜੇ ਆਪਾਂ ਇੱਥੋਂ ਇੱਧਰ ਮੋੜਤਾ, ਇੱਥੋਂ ਇੱਧਰ ਮੋੜਤਾ, ਇਸ ਤਰ੍ਹਾਂ ਵਲ ਪੈ ਜਾਣਾ। ਇਹ 'ਚ ਇੱਕ ਸਾਈਡ ਹੋਣੇ ਚਾਹੀਦੇ ਆ। ਇਸ ਤਰ੍ਹਾਂ। ਤੇ ਉਸ ਤੋਂ ਅੱਗੇ ਆਪਾਂ ਇਹਨੂੰ ਇਸ ਤਰ੍ਹਾਂ ਅੰਦਰ ਨੂੰ ਕਰਕੇ ਇੱਥੋਂ ਫੜ ਲੈਣਾ ਕੱਪੜਾ ਬਿਲਕੁਲ ਸਹੀ, ਮਤਲਬ ਇੱਥੋਂ ਐ ਜਿੱਥੋਂ ਆਪਾਂ ਸੀਨ ਧਰੀ ਸੀ ਨਾ, ਸਿਲਾਈ ਧਰੀ ਸੀ, ਉੱਥੋਂ ਕੱਪੜਾ ਪਕੜ ਕੇ ਦੇਖ ਲੈਣਾ ਵੀ ਸੈੱਟ ਆਉਂਦਾ ਹੈ ਕਿ ਨਹੀਂ, ਖਿੱਚ ਮਾਰਨੀ ਪੈਂਦੀ ਹੈ ਜਾਂ ਸਿੰਪਲੀ ਆਪਾਂ ਨੂੰ ਠੀਕ ਆਊਗਾ। ਇਸ ਤਰ੍ਹਾਂ ਦੇਖੋ, ਦੇਖੋ ਇਸ ਤਰ੍ਹਾਂ ਬਿਲਕੁਲ ਸਹੀ ਆਇਆ। ਕੋਈ ਆਪਾਂ ਨੂੰ ਉੱਪਰਲਾ ਕੱਪੜਾ ਖਿੱਚਣ ਦੀ ਲੋੜ ਨਹੀਂ ਪਈ, ਕੋਈ ਨੀਚੇ ਵਾਲਾ ਕੱਪੜਾ ਖਿੱਚਣ ਦੀ ਲੋੜ ਨਹੀਂ ਪਈ। ਤੇ ਜਿਹੜਾ ਹੁਣ ਇਹ ਕੱਪੜਾ ਹੈਗਾ ਨੀਚੇ ਵਾਲਾ, ਆਹ ਆਪਾਂ ਇਸ ਤਰ੍ਹਾਂ ਫੋਲਡ ਕਰਤਾ, ਇਹ ਕੱਪੜਾ ਆਪਾਂ ਇਸ ਤਰ੍ਹਾਂ ਇੱਧਰ ਨੂੰ ਫੋਲਡ ਕਰ ਦੇਣਾ। ਪਹਿਲਾਂ ਫੋਲਡ ਕਰ ਲੈਣਾ, ਉਸ ਤੋਂ ਬਾਅਦ ਆਹ ਚੀਜ਼ ਨੂੰ ਸੈੱਟ ਕਰ ਲੈਣਾ ਐਂ। ਇਸ ਤਰ੍ਹਾਂ ਇਹ ਸੀਨ ਵੀ ਆਪਾਂ ਡਬਲ ਕਰਾਂਗੇ, ਇਹ ਸਿਲਾਈ ਵੀ ਆਪਾਂ ਡਬਲ ਕਰਾਂਗੇ। ਇੱਕ ਬਾਜੂ ਬਾਹਾਂ ਦੀਆਂ ਹੋਈਆਂ, ਮੋਢੇ ਦੀਆਂ ਸਿਲਾਈਆਂ ਆਹ ਵਾਲੀ ਹੁੰਦੀ ਆ, ਤੀਰੇ ਦੀਆਂ ਸਿਲਾਈਆਂ ਇਹ ਦੂਰੀਆਂ ਕਰਨੀਆਂ, ਇਹ ਵਾਲੀਆਂ ਵੀ ਡਬਲ ਸਿਲਾਈ ਲਾਉਣੀ ਆਪਾਂ ਨੇ।
ਇਸ ਤਰ੍ਹਾਂ ਬਿਲਕੁਲ ਸਹਿਜੇ ਸਹਿਜੇ ਧਿਆਨ ਨਾਲ। ਤੇ ਮੇਰੀ ਭੈਣੋ, ਵੀਡੀਓ ਨੂੰ ਚੱਲਦੀ ਚੱਲਦੀ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਜਲਦੀ ਪਹੁੰਚ ਸਕੇ। ਜੇ ਮੇਰੀ ਭੈਣ ਨੂੰ ਕਿਸੇ ਨੂੰ ਕੋਈ ਵੀ ਕਟਿੰਗ ਦੀ ਬਾਰੇ, ਸਟਿਚਿੰਗ ਬਾਰੇ ਕੁਝ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਪੁੱਛ ਸਕਦੇ ਹੋ ਜੀ। ਇਸ ਤਰ੍ਹਾਂ ਇਸ ਤਰ੍ਹਾਂ ਕੱਢ ਦੇਣਾ ਇੱਧਰ ਨੂੰ। ਤੇ ਹੁਣ ਆਪਾਂ ਦਿਖਾਉਣੇ ਆ ਤੁਹਾਨੂੰ ਇਹਨੂੰ ਆਪਾਂ ਸਿੱਧਾ ਕਰਕੇ। ਦੇਖੋ, ਪਹਿਲਾਂ ਮੈਂ ਤੁਹਾਨੂੰ ਪੁੱਠਾ ਕਰਕੇ ਇਸ ਨੂੰ ਜਿਹੜੀ ਆਪਾਂ ਸਿਲਾਈ ਲਾਈ ਆ ਉਹ ਦਿਖਾਉਣੀ ਆ, ਤਾਂ ਅੱਗੇ ਆਪਾਂ ਸਾਰੇ ਇਸੇ ਟਾਈਮ ਕਟਿੰਗ ਕਰਦੇ ਨੇ। ਆ ਦੇਖੋ, ਇੱਕ ਸਾਈਡ ਤਾਂ ਐਂ ਫੋਲਡ ਕਰਤਾ, ਇੱਧਰਲਾ ਆਪਾਂ ਇੱਧਰਲੀ ਸਾਈਡ ਕਰਤਾ, ਕੋਈ ਕਿਤੇ ਵਲ ਨਹੀਂ ਆਇਆ। ਦੇਖੋ, ਬਿਲਕੁਲ ਸਹੀ ਸਿਲਾਈ ਲੱਗੀ ਹੈ। ਹੁਣ ਆਪਾਂ ਇਹਨੂੰ ਤੁਹਾਨੂੰ ਦੇਖੋ ਸਿੱਧਾ ਕਰਕੇ ਦਿਖਾਉਣੀ ਹੈ। ਹਾਂਜੀ, ਇਹ ਆ ਜਾਣਾ ਇਸ ਤਰ੍ਹਾਂ। ਦੇਖੋ, ਪ੍ਰੈਸ ਨਾਲ ਠੀਕ ਹੋ ਜੂ। ਇਹ ਕਾਫੀ ਸਮਾਂ ਹੋ ਗਿਆ ਕੱਟੇ ਪਏ ਨੂੰ ਸੂਟ ਨੂੰ। ਦੇਖੋ, ਇਸ ਤਰ੍ਹਾਂ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਆਹ ਵਾਲੀ ਚੀਜ਼, ਦੇਖੋ ਆ ਹੁਣ ਤੁਹਾਨੂੰ ਹੁਣ ਸਮਝ ਆਊਗੀ। ਜੇ ਕਈ ਮੇਰੀ ਕਿਸੇ ਭੈਣ ਨੂੰ ਨਹੀਂ ਵੀ ਸਮਝ ਆਉਂਦੀ ਨਾ, ਉਦੋਂ ਨਹੀਂ ਸਮਝ ਆਈ ਹੋਈ ਤਾਂ ਮੈਂ ਹੁਣ ਦੱਸ ਰਹੀ ਹਾਂ ਇਹਨੂੰ ਦੁਬਾਰੇ। ਦੇਖੋ, ਜਦੋਂ ਆਪਾਂ ਇਹ ਚੀਜ਼ ਇੱਕ ਤਰਫ ਮੁੜ ਗਈ ਨਾ, ਆਹ ਦੇਖੋ ਐਂ ਆ ਜੂਗੀ। ਜੇ ਆਪਾਂ ਇਹ ਚੀਜ਼ ਇੱਧਰ ਨੂੰ ਸਾਈਡ ਨੂੰ ਐ ਨੂੰ ਮੋੜ ਦਿੰਦੇ, ਫਿਰ ਇਹ ਵਲ ਪੈ ਜਾਣਾ ਸੀ ਤੇ ਨਾਲੇ ਇੱਥੇ ਆਪਾਂ ਜਦੋਂ ਇੰਟਰਲੌਕ ਕਰਦੇ ਨਾ ਇਹਨੂੰ ਸੂਟ ਨੂੰ, ਤੇ ਉਦੋਂ ਆਪਾਂ ਨੂੰ ਦਿੱਕਤ ਆਉਣੀ ਹੈਗੀ ਤੇ ਉਦੋਂ ਫਿਰ ਆਪਾਂ ਫੇਰ ਦੁਬਾਰੇ ਸਿਲਾਈ ਲਾਉਣੀ ਪਊਗੀ। ਇਸ ਲਈ ਤੁਸੀਂ ਜਦੋਂ ਆਪਾਂ ਸਿਲਾਈ ਲਾਉਣੇ ਆ, ਉਹਨੂੰ ਸ਼ੁਰੂ 'ਚ ਹੀ ਆਪਾਂ ਦੇਖ ਲੈਣਾ ਵੀ ਕਿਹੜੇ ਪਾਸੇ ਮੁੜਦਾ ਇਹ ਕੱਪੜਾ। ਹਾਂਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਜੀ। ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦੀ ਪਹੁੰਚ ਸਕੇ। ਮੇਰੀਆਂ ਭੈਣਾਂ ਭੈਣੋ, ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਆਪਣੀਆਂ ਗਾਹਾਂ ਭੈਣਾਂ ਨੂੰ, ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਵੀ ਆਪਾਂ ਨੂੰ ਵੀਡੀਓ 'ਚ ਕੁਝ ਸਿੱਖਣ ਨੂੰ ਮਿਲਦਾ ਜੀ। ਹਾਂਜੀ, ਆਹ ਦੇਖੋ, ਆਪਾਂ ਸਲੀਵ ਦੇ ਮੋਢੇ ਕੁੜਤੀ ਨਾਲ ਅਟੈਚ ਕਰੇ ਨੇ ਇਸ ਤਰ੍ਹਾਂ। ਦੇਖੋ, ਇਹ ਆਪਣਾ ਗਲਾ ਬਣਿਆ ਹੋਇਆ, ਇਹ ਵਾਲੀ ਆਪਾਂ ਸਲੀਵ ਨਾਲ ਮੋਢੇ ਨੂੰ ਜੁਆਇੰਟ ਕਰਿਆ। ਕੋਈ ਇਹਦੇ 'ਚ ਵਲ ਨਹੀਂ ਪੈਂਦਾ, ਨਾ ਅਗਲੇ ਪਾਸੇ ਨਾ ਹੀ ਪਿਛਲੇ ਪਾਸੇ।